ਇੱਕ ਮਿੰਟ ਬੇਟੇ, ਕੋਲ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼। ਗੁੱਡ, ਸ਼ਾਬਾਸ਼।
ਦੇਖਿਓ ਇੱਧਰ ਸਾਹਮਣੇ।
ਆਰਗੇਨਾਈਜ਼ ਕੀਤਾ। ਗੁਰਬਾਣੀ 'ਚ ਵੀ ਲਿਖਿਆ ਹੈ, "ਨੱਚਣ ਖੇਡਣ ਮਨ ਕਾ ਚਾਉ।" ਤੇ ਤੀਆਂ ਦਾ ਤਿਉਹਾਰ ਵੀ ਨੱਚਣ ਖੇਡਣ ਦਾ ਤਿਉਹਾਰ ਹੈ। ਬੜਾ ਅੱਛਾ ਲੱਗਾ। ਜਿਹੜੇ ਸਾਡੇ ਤਿਉਹਾਰ ਖਤਮ ਹੁੰਦੇ ਜਾ ਰਹੇ ਨੇ, ਸਾਡਾ ਜਿਹੜਾ ਕਲਚਰ ਖਤਮ ਹੁੰਦਾ ਜਾ ਰਿਹਾ।
ਹੈ। ਇਸ ਕਰਕੇ ਤੁਹਾਨੂੰ ਥੋੜ੍ਹੀ ਵਿੱਚ ਇਹਦੇ ਵਿੱਚ ਲੱਗੇਗੀ ਕਮੀ, ਪਰ ਮੈਂ ਬੇਨਤੀ ਕਰਾਂਗੀ ਕਿ ਜੋ ਵੀ ਹੈ ਉਹਨੂੰ ਸਕੂਲ ਦੀ ਮੈਨੇਜਮੈਂਟ ਕਮੇਟੀ, ਸਮੂਹ ਸਟਾਫ ਅਤੇ ਵਿਦਿਆਰਥੀ ਮੈਂਬਰਸ ਸਾਰਿਆਂ ਵੱਲੋਂ ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਜਿਹੜਾ
ਬਿਲਕੁਲ, ਇਕੱਠੇ ਹੋਣਾ।
ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਨੂੰ।
ਬੇਟਾ, ਉੱਪਰ ਜਿਹੜੇ
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਿਸ਼ ਦੇ ਕਾਰਨ ਸਾਰਾ ਵਿਹੜਾ ਗਿੱਲਾ ਹੋ ਗਿਆ। ਜੇ ਤੇ ਤੁਸੀਂ ਨੀਚੇ ਬੈਠ ਸਕਦੇ ਹੋ ਤੇ ਲਾਈਨ ਬਣਾ ਕੇ ਆ ਜਾਓ, ਅਦਰਵਾਈਜ਼।
ਸਰ, ਮੇਰਾ ਨਾਮ ਪਵਨਦੀਪ ਕੌਰ ਆ ਤੇ ਮੈਂ ਪਲੱਸ 2 ਬੀ ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ, ਕਿਉਂਕਿ ਸਾਰੇ ਹੀ ਅੱਜ ਕੱਲ੍ਹ ਦੀ ਜਨਰੇਸ਼ਨ ਵਿੱਚ ਫੋਨ ਯੂਜ਼ ਕਰਦੇ ਆ ਤੇ ਸਾਨੂੰ ਸਾਰਿਆਂ ਨੂੰ ਫੋਨ ਯੂਜ਼ ਨਹੀਂ ਇੰਨਾ ਕਰਨਾ ਚਾਹੀਦਾ, ਸਾਡੇ ਕਲਚਰ ਨੂੰ ਯਾਦ ਰੱਖਣਾ ਚਾਹੀਦਾ ਹੈ। ਅਸੀਂ ਅੱਜ ਪੀਂਘਾਂ ਵੀ ਝੂਟ ਰਹੇ ਹਾਂ, ਗਿੱਧਾ ਪਾ ਰਹੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਹੈ। ਤੇ ਸਾਡੇ ਸਕੂਲ ਦੇ ਵਿੱਚ ਮਤਲਬ ਬਹੁਤ ਹੀ ਵਧੀਆ ਡੈਕੋਰੇਸ਼ਨ ਆ, ਬਹੁਤ ਸੋਹਣਾ ਸਾਡੇ ਟੀਚਰਸ ਨੇ ਕੀਤਾ ਹੈ ਤੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਹੜਾ ਤਿਉਹਾਰ?
ਮੇਰਾ ਨਾਮ ਮਨਪ੍ਰੀਤ ਕੌਰ ਆ ਤੇ ਅੱਜ ਆਪਾਂ ਸਾਡੇ ਸਕੂਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਵਾ ਤੇ ਬਸ ਇਹੋ ਹੀ ਕਹਿਣਾ ਚਾਹੁੰਦੀ ਆ ਵੀ ਜਿਹੜੇ ਬੱਚੇ ਫੋਨ ਕੰਪਿਊਟਰ ਦੇ ਵਿੱਚ ਰੁੱਝੇ ਆ, ਉਹ ਆਪਣਾ ਕਲਚਰ ਨਾ ਭੁੱਲਣ ਤੇ ਤੀਆਂ ਦਾ ਤਿਉਹਾਰ ਜਿੱਦਾਂ ਬਾਕੀ ਸਾਰੇ ਫੈਸਟੀਵਲ ਉਹ ਮਨਾਉਣ।
ਕਿਸ ਤਰੀਕੇ ਨਾਲ ਮਨਾ ਰਹੇ ਹੋ?
ਬਹੁਤ ਵਧੀਆ ਲੱਗਾ।
ਕਿਸ ਤਰੀਕੇ ਨਾਲ ਮਨਾ ਰਹੇ ਹੋ ਤਿਉਹਾਰ?
ਪੀਂਘ ਵਗੈਰਾ ਸਾਰੇ ਸਕੂਲ ਟੀਚਰਾਂ ਨੇ ਪਾਤੀ ਆ ਤੇ ਆਪਾਂ ਇੱਦਾਂ ਸਾਰੇ ਬੱਚੇ ਝੂਟੇ ਵਗੈਰਾ ਲੈ ਕੇ ਤੇ ਗਿੱਧਾ ਪਾ ਰਹੇ ਆ ਸਾਰੇ ਬੱਚੇ।
ਚਾਹੁੰਦੇ ਹੋ, ਅੱਜ ਕਿਹੜਾ ਤਿਉਹਾਰ ਮਨਾ ਰਹੇ ਹੋ?
ਮੈਂ ਮਨਰਾਜਵੀਰ ਕੌਰ, ਪੰਜਾਬੀ ਮਿਸਟਰਸ। ਅੱਜ ਅਸੀਂ ਸਾਰੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਪ੍ਰਿੰਸੀਪਲ ਸਰਦਾਰ ਇੰਦਰਜੀਤ ਸਿੰਘ, ਸਾਰੇ ਅਧਿਆਪਕ ਤੇ ਵਿਦਿਆਰਥੀਆਂ ਦੇ ਨਾਲ ਸਾਵਣ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ। ਸਾਡੇ ਸਕੂਲ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਵਿਦਿਆਰਥੀ ਆਪਣੇ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਤੋਂ ਜਾਣੂ ਹੋਣ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੀ ਅਹਿਮੀਅਤ ਦਾ ਪਤਾ ਲੱਗੇ। ਇਸ ਲਈ ਪੀਂਘ ਵੀ ਪਾਈ ਜਾਂਦੀ ਆ ਕਿ ਬੱਚਿਆਂ ਨੂੰ ਪੰਜਾਬੀ ਪੁਰਾਣੇ ਵਿਰਸੇ ਨਾਲ ਜਾਣਕਾਰੀ ਮਿਲੇ। ਪੀਂਘ ਤੋਂ ਇਲਾਵਾ ਬੱਚੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਗਿੱਧਾ ਤੇ ਹੋਰ ਰੰਗਲੀ ਜਿਹੜੀ ਪੇਸ਼ਕਾਰੀ ਉਹ ਕਰਦੇ ਹਨ, ਜਿਸ ਦੇ ਨਾਲ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਵਿਧੀ ਨਾਲ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾਂਦਾ ਹੈ।
ਪੰਜਾਬੀ ਸੱਭਿਆਚਾਰ ਦੂਰ ਹੁੰਦਾ ਜਾ ਰਿਹਾ, ਅਲੋਪ ਹੁੰਦਾ ਜਾ ਰਿਹਾ, ਕੀ ਕਾਰਨ ਹੈ ਤੇ ਕਿਸ ਤਰੀਕੇ ਨਾਲ ਬੱਚਿਆਂ ਨੂੰ ਜਾਗਰੂਕ ਕੀਤਾ?
ਪੰਜਾਬੀ ਸੱਭਿਆਚਾਰ ਦੇ ਦੂਰ ਹੋਣ ਦਾ ਵੱਡਾ ਕਾਰਨ ਇਹ ਆ ਕਿ ਬੱਚੇ ਅੱਜ ਕੱਲ੍ਹ ਜ਼ਿਆਦਾ ਟੈਕਨੋਲੋਜੀ ਨਾਲ ਜੁੜ ਰਹੇ ਨੇ। ਬੱਚਿਆਂ ਦੇ ਮਾਂ-ਪਿਓ ਤੇ ਅਧਿਆਪਕ ਉਹਨਾਂ ਨੂੰ ਇਹ ਸੂਝ-ਬੂਝ ਜਾਣਕਾਰੀ ਦਿੰਦੇ ਹੀ ਨਹੀਂ ਆ ਕਿ ਜਿੰਨਾ ਸੱਭਿਆਚਾਰ ਤੇ ਵਿਰਸੇ ਨਾਲ ਜੁੜਿਆ ਜਾਵੇ, ਪੁਰਾਣੀ ਪੰਜਾਬੀ ਸੱਭਿਆਚਾਰ ਦੇ ਨਾਲ ਜਿੰਨਾ ਆਪਾਂ ਪ੍ਰੈਕਟੀਕਲ ਵਿਧੀ ਨਾਲ ਉਹਦੇ ਨਾਲ ਜੁੜਾਂਗੇ, ਜਿੰਨੇ ਪ੍ਰੋਗਰਾਮਾਂ 'ਚ ਹਿੱਸਾ ਲਵਾਂਗੇ ਜਾਂ ਤਿਉਹਾਰਾਂ ਨੂੰ ਮਨਾਵਾਂਗੇ, ਉਸ ਵਿਧੀ ਨਾਲ ਅਸੀਂ ਜ਼ਿਆਦਾ ਆਪਣੇ ਆਪਣੇਪਨ ਦੇ ਨਾਲ ਜਿਹੜੇ ਸੱਭਿਆਚਾਰ ਨਾਲ ਜੁੜ ਸਕਦੇ ਹਾਂ।
ਸਕੂਲ ਵਿੱਚ ਬੱਚਿਆਂ ਨੂੰ ਵੀ ਵਿਰਸੇ ਬਾਰੇ ਦੱਸ ਰਹੇ ਹੋ?
ਹਾਂਜੀ, ਹਰ ਰੋਜ਼ ਪ੍ਰਾਰਥਨਾ ਸਭਾ ਵਿੱਚ ਬੱਚਿਆਂ ਨੂੰ ਰੋਜ਼ ਪ੍ਰੋਗਰਾਮਾਂ ਵਿੱਚ ਭਾਸ਼ਣ ਦੇ ਰਾਹੀਂ, ਕਵਿਤਾਵਾਂ ਦੇ ਮੁਕਾਬਲਿਆਂ ਰਾਹੀਂ, ਚਾਰਟਾਂ ਦੇ ਰਾਹੀਂ, ਜਿਵੇਂ ਕਿ ਤੁਸੀਂ ਚਾਰਟ ਵੇਖੋਗੇ, ਚਾਰਟ ਬਣੇ ਹੋਏ ਨੇ, ਬੱਚਿਆਂ ਨੂੰ ਸੱਭਿਆਚਾਰ ਦੇ ਨਾਲ, ਵਿਰਸੇ ਨਾਲ, ਤਿਉਹਾਰਾਂ ਦੇ ਨਾਲ ਤੇ ਪੰਜਾਬੀਅਤ ਨਾਲ ਜੋੜਿਆ ਜਾਂਦਾ ਹੈ।
ਸਰ, ਕੀ ਨਾਮ ਹੈ, ਕਿਹੜਾ ਸਕੂਲ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਫੰਕਸ਼ਨ ਕਰਵਾਇਆ?
ਅੱਜ ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਜਨਾਲਾ, ਮੈਂ ਬਤੌਰ ਪ੍ਰਿੰਸੀਪਲ ਜਿਹੜਾ ਇੱਥੇ ਅਸੀਂ ਅੱਜ ਤੀਆਂ ਦਾ ਪ੍ਰੋਗਰਾਮ ਮਨਾਉਣ ਵਾਸਤੇ ਸਕੂਲ ਦੇ ਵਿਦਿਆਰਥੀ ਤੇ ਸਕੂਲ ਦਾ ਸਾਰਾ ਸਟਾਫ, ਸਕੂਲ ਦੀ ਕਮੇਟੀ ਜਿਹੜੀ ਹੈ ਉਹ ਇਕੱਠੇ ਹੋਏ ਹੈ, ਤਾਂ ਜੋ ਵਿਦਿਆਰਥੀਆਂ ਨੂੰ ਇਹ ਮੈਸੇਜ ਜਾ ਸਕੇ ਕਿ ਜਿਹੜੇ ਅਸੀਂ ਮੋਬਾਈਲ ਦੀ ਦੁਰਵਰਤੋਂ ਤੋਂ ਬਚ ਸਕੀਏ। ਸਾਰੇ ਹੀ ਵਿਦਿਆਰਥੀ ਅੱਜ ਕੱਲ੍ਹ ਬਹੁਤ ਸਾਰੇ ਘਰਾਂ ਦੇ ਵਿੱਚ ਮੋਬਾਈਲ ਦੀ ਜਿਹੜੀ ਬਹੁਤ ਜ਼ਿਆਦਾ ਵਰਤੋਂ ਕਰਦੇ ਆ, ਜਿਹਦੇ ਨਾਲ ਬਹੁਤ ਸਾਰੇ ਡਰਾਬੈਕ ਜਿਹੜੇ ਆ ਬਾਡੀ ਦੇ ਵਿੱਚ ਆਉਂਦੇ ਨੇ, ਜਿਹਦੇ ਵਿੱਚ ਤਕਰੀਬਨ ਰੀੜ੍ਹ ਦੀ ਹੱਡੀ 'ਤੇ ਫਰਕ ਪੈਂਦਾ ਹੈ, ਅੱਖਾਂ ਦੇ ਉੱਤੇ ਫਰਕ ਪੈਂਦਾ ਹੈ, ਬ੍ਰੇਨ 'ਤੇ ਫਰਕ ਪੈਂਦਾ ਹੈ। ਅਸੀਂ ਇਸ ਸਟਾਫ ਰਾਹੀਂ ਵਿਦਿਆਰਥੀਆਂ ਨੂੰ ਦੱਸਣ ਦੀ ਇਹ ਕੋਸ਼ਿਸ਼ ਕੀਤੀ ਹੈ ਕਿ ਅਸੀਂ ਤੀਆਂ ਦਾ ਤਿਉਹਾਰ ਜਿਹੜਾ ਇੱਥੇ ਮਨਾ ਰਹੇ ਹਾਂ, ਤਾਂ ਜੋ ਵਿਦਿਆਰਥੀ ਜਿਹੜੇ ਆਪਣੇ ਪੁਰਾਣੇ ਵਿਰਸੇ ਤੋਂ ਜਾਣੂ ਹੋ ਸਕਣ ਕਿ ਸਾਡਾ ਜਿਹੜਾ ਪੁਰਾਣਾ ਵਿਰਸਾ ਉਹ ਕੀ ਸੀ। ਅੱਜ ਪੂਰੇ ਇੱਕ ਮਹੀਨੇ ਵਾਸਤੇ ਜਦੋਂ ਦਾ ਸਾਉਣ ਦਾ ਮਹੀਨਾ ਸ਼ੁਰੂ ਹੋਇਆ ਹੈ, ਸਕੂਲ ਦੇ ਵਿੱਚ ਪੀਂਘ ਜਿਹੜੀ ਹੈ ਪਾਈ ਗਈ ਹੈ ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗੇ ਕਿ ਇਹ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਸੀ। ਔਰ ਅੱਜ ਇੰਦਰ ਦੇਵਤਾ ਨੇ ਵੀ ਆਪਣੀ ਪੂਰੀ ਮਿਹਰਬਾਨੀ ਸਕੂਲ ਤੇ ਵੀ ਕੀਤੀ ਹੈ। ਬਾਰਿਸ਼ ਦਾ ਦਿਨ ਹੈ ਔਰ ਵਿਦਿਆਰਥੀਆਂ ਨੇ ਅੱਜ ਬਹੁਤ ਕੁਝ ਲਰਨ ਕਰਨ ਨੂੰ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਮਿਲਿਆ। ਉਹਨਾਂ ਨੂੰ ਹਰ ਤਰ੍ਹਾਂ ਦੇ ਜੋ ਵੀ ਸਾਡੇ ਇੰਸਟਰੂਮੈਂਟ ਨੇ, ਗਿੱਧਾ ਵੈ, ਹੈ ਨਾ, ਉਹ ਵਿਦਿਆਰਥੀਆਂ ਦੇ ਰਾਹੀਂ ਜਿਹੜਾ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਕੂਲ ਪਹੁੰਚੇ ਹੋ, ਤਿਉਹਾਰ ਮਨਾਇਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਅਜਨਾਲਾ ਦੇ ਗਰਲਸ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਥੇ ਆਏ ਸੀਗੇ। ਇੱਥੇ ਹਰ ਸਾਲ ਪ੍ਰਿੰਸੀਪਲ ਸਾਹਿਬ ਉਪਰਾਲਾ ਕਰਦੇ ਨੇ, ਸਾਰਾ ਇੱਥੋਂ ਦਾ ਸਟਾਫ ਜਿਹੜਾ ਉਪਰਾਲਾ ਕਰਦਾ ਹੈ ਤੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਅੱਜ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਬੜਾ ਅੱਛਾ ਲੱਗਾ। ਸਾਡੇ ਲੋਕ ਨਾਚ, ਸਾਡੇ ਤਿਉਹਾਰ ਜਿਹੜੇ ਛੋਟੇ ਛੋਟੇ ਤੀਆਂ ਵਰਗੇ ਤਿਉਹਾਰ ਜਿਹੜੇ ਨੇ, ਇੱਕ ਤਰ੍ਹਾਂ ਨਾਲ ਕਹਿ ਲਓ ਖਤਮ ਹੀ ਹੁੰਦੇ ਜਾ ਰਹੇ ਨੇ। ਪਰ ਜਦੋਂ ਕੋਈ ਵੀ ਸਕੂਲ, ਕੋਈ ਵੀ ਆਰਗੇਨਾਈਜੇਸ਼ਨ ਇੱਦਾਂ ਦਾ ਉਪਰਾਲਾ ਕਰਦੀ ਤੇ ਬੜਾ ਵਧੀਆ ਲੱਗਦਾ ਆ, ਕਿਉਂਕਿ ਸਾਡੇ ਜਿਹੜੇ ਲੋਕ ਨਾਚ ਨੇ, ਸਾਡੇ ਲੋਕ ਨਾਚ ਇੰਨੇ ਵਧੀਆ ਸੀਗੇ ਕਿ ਤੁਸੀਂ ਕਿਤੇ ਵੀ ਜੇ ਸ਼ਿਰਕਤ ਕਰ ਲਵੋ ਤੇ ਇੱਕ ਤਰ੍ਹਾਂ ਨਾਲ ਤੁਹਾਡੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਕਿਤੇ ਨਾ ਕਿਤੇ ਵਿਰਸਾ ਵੀ ਜੁੜਿਆ, ਕਲਚਰ ਵੀ ਜੁੜਿਆ ਤੇ ਬੜਾ ਵਧੀਆ ਲੱਗਦਾ ਕਿ ਇਹ ਬੱਚੇ ਜਿਹੜੇ ਨੇ ਇੱਥੇ ਕਲਚਰ ਨਾਲ ਜੁੜੇ ਨੇ, ਇਹ ਬੱਚੇ ਤਿਉਹਾਰ ਮਨਾਉਂਦੇ ਨੇ, ਇਹ ਬੱਚੇ ਮਹਿੰਦੀ ਲਾਉਂਦੇ, ਗਿੱਧੇ ਪਾਉਂਦੇ, ਬੜਾ ਵਧੀਆ ਲੱਗਾ। ਤੇ ਮੈਂ ਸਟਾਫ ਨੂੰ ਵੀ ਵਧਾਈ ਦਿੰਦੀ ਹਾਂ ਤੇ ਪ੍ਰਿੰਸੀਪਲ ਸਾਹਿਬ ਨੂੰ ਖਾਸ ਕਰਕੇ, ਐਸਐਮਸੀ ਦੇ ਚੇਅਰਮੈਨ ਨੇ ਸੀਮਾ ਮੈਡਮ, ਖਾਸ ਕਰਕੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਪੁਰਾਣਾ ਕਲਚਰ ਅਲੋਪ ਹੁੰਦਾ ਜਾ ਰਿਹਾ, ਇਹਨੂੰ ਸੰਭਾਲਣ ਦੀ ਜ਼ਰੂਰਤ।
ਸੰਭਾਲਣ ਦਾ ਵੇਖੋ, ਜਿਹੜਾ ਸੰਭਾਲਣ ਦਾ ਤਰੀਕਾ ਹੈ ਕਲਚਰ, ਅਸੀਂ ਆਪਣੀ ਪਹਿਲਾਂ ਮਾਂ ਬੋਲੀ ਸੰਭਾਲੀ, ਮਾਂ ਬੋਲੀ ਦੇ ਵਿੱਚ ਜਿਹੜੇ ਨੇ ਅਸੀਂ ਲਫ਼ਜ਼ ਜਿਹੜੇ ਨੇ ਦੂਜੇ ਅੱਜ ਕੱਲ੍ਹ ਮਿਕਸ ਹੋ ਗਏ। ਮੇਰੇ ਆਪਣੇ ਵੀ ਜਦੋਂ ਅਸੀਂ ਵਰਤੋਂ ਕਰਦੇ ਹਾਂ, ਜੇ ਅਸੀਂ ਪਿਓਰ ਮਾਂ ਬੋਲੀ ਦੀ ਜਿਹੜੀ ਵਰਤੋਂ ਨਹੀਂ ਕਰਾਂਗੇ, ਅਸੀਂ ਉਹਦੇ ਵਿੱਚ ਹੀ ਸ਼ਾਮਿਲ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ। ਮੇਰੀ ਕੋਸ਼ਿਸ਼ ਜਿਹੜੀ ਹੈ ਇਹ ਵੇ, ਅਸੀਂ ਜਿੱਥੇ ਵੀ ਜਾਂਦੇ ਹਾਂ, ਮੈਂ ਆਪਣੇ ਬੱਚਿਆਂ ਨੂੰ ਵੀ ਕਹਿੰਦੀ ਹਾਂ ਕਿ ਜਿਹੜੀ ਵੀ ਸਾਡੀ ਮਾਂ ਬੋਲੀ ਹੈ, ਪਹਿਲਾਂ ਆਪਣੀ ਆਪਾਂ ਮਾਂ ਬੋਲੀ ਸੰਭਾਲੀਏ ਤੇ ਫਿਰ ਜਿਹੜਾ ਵਿਰਸਾ ਆ ਉਹ ਸੰਭਾਲੀਏ, ਜਿਹੜੇ ਸਾਡੇ ਤਿਉਹਾਰ ਨੇ ਉਹ ਸੰਭਾਲੀਏ। ਕਿਤੇ ਨਾ ਕਿਤੇ ਲੋਪ ਹੁੰਦੇ ਜਾ ਰਹੇ ਨੇ। ਕੁੜੀਆਂ ਦਾ ਇਕੱਠੇ ਹੋਣਾ, ਬਹਿਣਾ, ਨੱਚਣਾ, ਗਿੱਧੇ ਪਾਉਣਾ ਸੋਸ਼ਲਾਈਜੇਸ਼ਨ ਦਾ ਪਾਰਟ। ਜੇ ਅਸੀਂ ਸੋਸ਼ਲ ਨਹੀਂ ਤੇ ਉਹ ਸਾਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਦਿੰਦਾ। ਇਹ ਸਾਰਾ ਕੁਝ ਜਿਹੜਾ ਹੈ ਸੋਸ਼ਲ ਹੋਣ ਵਾਸਤੇ ਬਹੁਤ ਜ਼ਰੂਰੀ ਹੈ। ਕੁੜੀਆਂ ਇਕੱਠੇ ਹੋਣਗੀਆਂ, ਤੀਆਂ ਦੇ ਵਿੱਚ 8-10 ਦਿਨ ਵੀ ਇਕੱਠੇ ਹੋ ਕੇ ਤੁਸੀਂ ਹੱਸ ਖੇਡ ਲਿਆ, ਨੱਚ ਲਿਆ, ਤੇ ਜਿਹੜੀ ਤੁਹਾਨੂੰ ਜਿਹੜੀ ਹੈ ਉਹ ਮੈਂਟਲ ਹੈਲਥ ਦੀ ਪ੍ਰੋਬਲਮ ਨਹੀਂ ਹੋਏਗੀ। ਮੈਨੂੰ ਕਿਤੇ ਨਾ ਕਿਤੇ ਲੱਗਦਾ ਬਹੁਤ ਜ਼ਰੂਰੀ ਹੈ ਤਿਉਹਾਰਾਂ ਨਾਲ ਜੁੜੇ ਰਹਿਣਾ, ਜੇ ਅਸੀਂ ਆਪਣੀ ਮੈਂਟਲ ਹੈਲਥ ਨੂੰ ਬਚਾਉਣਾ।